ਮੋਹਾਲੀ ਪੁਲਿਸ ਵੱਲੋਂ ਅਕਤੂਬਰ ਦੇ ਵਿੱਚ ਇੱਕ 184 FIR ਜਿਹੜੀ ਦਰਜ ਕੀਤੀ ਗਈ ਸੀਗੀ, ਤੁਹਾਡੇ ਧਿਆਨ 'ਚ ਹੋਏਗਾ, UAPA ਦੇ ਅੰਡਰ ਜਿਹੜੀ FIR ਦਰਜ ਕੀਤੀ ਗਈ ਸੀਗੀ, ਉਹਦੇ ਵਿੱਚ ਜਿਹੜੇ cross border smuggling of drugs ਤੇ ਵੈਪਨਸ ਜਿਹੜੀ ਹੁੰਦੀ ਸੀਗੀ ਡਰੋਨਸ ਦੇ ਥਰੂ, ਉਹਦੇ ਰਿਗਾਰਡਿੰਗ ਅਸੀਂ ਇੱਕ ਮੋਡਿਊਲ ਜਿਹੜਾ ਸੀਗਾ ਉਹ ਬਸਟ ਕੀਤਾ ਸੀਗਾ। ਉਹਦੀ ਲੜੀ ਦੇ ਵਿੱਚ ਹੀ ਉਸ ਟਾਈਮ ਤੇ ਪੰਜ ਬੰਦੇ ਜਿਹੜੇ ਸੀਗੇ ਗ੍ਰਿਫਤਾਰ ਕਰ ਲਏ ਗਏ ਸਨ ਤੇ ਉਸ ਤੋਂ ਬਾਅਦ ਕੁਝ ਬੰਦੇ ਉਹਦੇ ਵਿੱਚ ਸਾਨੂੰ ਵਾਂਟਡ ਸੀਗੇ। ਸਾਡੇ ਕੋਲੇ ਕੱਲ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਸਾਡੇ ਕੋਲ ਆਪਣੇ ਇਨਪੁਟ ਸੀਗੇ ਤੇ ਸਾਡੇ ਟੈਕਨੀਕਲ ਐਨਾਲਿਸਿਸ ਦੇ ਅਨੁਸਾਰ ਕੱਲ ਅੰਮ੍ਰਿਤਸਰ ਦੇ ਵਿੱਚ ਇਹਦੇ ਵਿੱਚ ਰੇਡ ਕੀਤਾ ਗਿਆ ਤੇ ਉਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਤੋਂ। ਜਿਹੜੇ ਦੋ ਬੰਦੇ, ਇੱਕ ਕਰਨ ਗੁੱਜਰਪੁਰੀਆ ਨਾਮ ਦਾ ਵਿਅਕਤੀ ਤੇ ਦੂਸਰਾ ਜਿਹੜਾ ਹੈਗਾ ਵਿਸ਼ਾਲਦੀਪ ਸਿੰਘ ਨਾਮ ਦਾ ਵਿਅਕਤੀ। ਇਹ ਦੋ ਵਿਅਕਤੀਆਂ ਨੂੰ ਕੱਲ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਦੇ ਵਿੱਚ ਇੱਕ ਹੋਰ ਜਿਹੜਾ ਸੀਗਾ ਸਾਨੂੰ ਵਾਂਟਡ ਬੰਦਾ ਸੀਗਾ, ਸ਼ਰਨਪ੍ਰੀਤ ਏਲੀਅਸ ਸਨੀ, ਇਹ ਵਾਂਟਡ ਸੀਗਾ ਸਾਨੂੰ। ਜਦੋਂ ਇਹ ਕਰਨ ਦਾ ਸਾਥੀ ਸੀਗਾ ਕਰਨਜੀਤ ਦਾ ਇਹ, ਤੇ ਜਦੋਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਵੀ ਗੱਲ ਕਲੀਅਰ ਹੋਈ, ਜਿਹੜਾ ਇਹ ਸ਼ਰਨਪ੍ਰੀਤ ਸਨੀ ਸੀਗਾ, ਇਹ ਬਟਾਲਾ ਪੁਲਿਸ ਨੂੰ ਵੀ ਵਾਂਟਡ ਸੀਗਾ। ਤੇ ਜਦੋਂ ਕਰਨ ਗੁੱਜਰਪੁਰੀਆ ਜਿਹੜਾ ਕੱਲ ਫੜਿਆ ਗਿਆ, ਉਹਦੇ ਫੜੇ ਜਾਣ ਤੋਂ ਬਾਅਦ ਬਟਾਲਾ ਪੁਲਿਸ ਨੇ ਵੀ ਸਾਨੂੰ ਅਪਰੋਚ ਕੀਤਾ ਤੇ ਇਹਦੀ ਜੁਆਇੰਟ ਜਦੋਂ ਇੰਟਰੋਗੇਸ਼ਨ ਹੋਈ ਤਾਂ ਉਸ ਦੌਰਾਨ ਸਾਨੂੰ ਉਹਨੇ ਦੱਸਿਆ ਕਿ ਇਹ ਜਿਹੜਾ ਸ਼ਰਨਪ੍ਰੀਤ ਨਾਮ ਦਾ ਵਿਅਕਤੀ ਹੈ, ਇਹ ਮੋਹਾਲੀ ਦੇ ਵਿੱਚ ਹੀ ਬਲੌਂਗੀ ਏਰੀਆ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕਿਤੇ ਲੁਕਿਆ ਫਿਰਿਆ ਹੈ। ਸਾਡੀ ਟੀਮਸ ਇਮੀਡੀਏਟਲੀ ਇੱਥੇ ਪੈਟਰੋਲਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਤਾਂ ਡਿਊਰਿੰਗ ਸਰਚ ਅੱਜ ਕਰੀਬ ਇਹ ਸ਼ਾਮ ਨੂੰ 4:30, 5 ਵਜੇ ਦੇ ਆਸ-ਪਾਸ ਜਦੋਂ ਇਹ ਬੰਦਾ ਜੋ ਪੁਲਿਸ ਦਾ ਦਿਖਿਆ ਸਾਨੂੰ, ਆਇਡੈਂਟੀਫਾਈ ਹੋਇਆ, ਤਾਂ ਇਹ ਜੁਆਇੰਟ ਟੀਮ ਸੀਗੀ ਸਾਡੀ ਬਟਾਲਾ ਪੁਲਿਸ ਤੇ ਮੋਹਾਲੀ ਪੁਲਿਸ ਵੱਲੋਂ। ਤਾਂ ਜਦੋਂ ਆਇਡੈਂਟੀਫਾਈ ਹੋਇਆ ਤਾਂ ਇਹ ਇਮੀਡੀਏਟਲੀ ਪੁਲਿਸ ਨੂੰ ਦੇਖ ਕੇ ਅੱਗੇ ਭੱਜ ਲਿਆ ਤੇ ਇਹਨੇ ਇੱਕ ਦੋ ਫਾਇਰਸ ਜਿਹੜੇ ਹੈਗੇ ਆ ਹੋਏ, ਬਰੀਫ ਇਨਕਾਊਂਟਰ ਹੋਇਆ ਤੇ ਉਹਦੇ ਦੌਰਾਨ ਉਹਦੀ ਲੱਤ ਦੇ ਉੱਤੇ ਜਿਹੜੀ ਸੀਗੀ ਉਹ ਬੁਲਟ ਇੰਜਰੀ ਹੋ ਗਈ ਤੇ ਉਸ ਨੂੰ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਜਾਰੀ।
ਸਰ, ਰਿਕਵਰੀ ਕੀ ਕੀ ਹੋਈ ਹੈ ਹੁਣ ਤੱਕ ਦੀ? ਇਹਦੇ ਕੋਲ ਆਪਾਂ ਗੱਲ ਕਰੀਏ, ਰਿਕਵਰ ਕੀ ਕੀ ਹੋਇਆ?
ਇਹਦੇ ਵਿੱਚੋਂ ਜਿਹੜਾ ਤਾਂ ਕੱਲ ਅਸੀਂ ਅਰੈਸਟ ਕੀਤਾ ਸੀ ਕਰਨ ਗੁੱਜਰਪੁਰੀਆ, ਉਹਦੇ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਸੀਗੇ ਤੇ ਅੱਠ ਜਿਹੜੇ ਸੀਗੇ ਉਹ ਰਾਉਂਡਸ ਸੀਗੇ, ਉਹ ਰਿਕਵਰ ਹੋਏ ਸੀਗੇ, ਲਾਈਵ ਰਾਉਂਡਸ। ਤੇ ਅੱਜ ਜਿਹੜੀ ਹੈਗੀ ਆ, ਅੱਜ ਫਿਲਹਾਲ ਅਸੀਂ ਡਿਟੇਲ ਦੇਖ ਰਹੇ ਹਾਂ। ਫਿਲਹਾਲ ਇਹਦੇ ਕੋਲ ਇੱਕ ਵੈਪਨ ਤੇ ਦੋ ਰਾਉਂਡਸ ਜਿਹੜੇ ਹੈਗੇ ਆ ਸਾਨੂੰ ਫਿਲਹਾਲ ਮਿਲੇ ਆ। ਬਾਕੀ ਡਿਟੇਲ ਸਾਡੀ ਪੁੱਛਗਿੱਛ ਵੀ ਜਾਰੀ ਹੈ ਤੇ ਏਰੀਆ ਦੀ ਸਰਚ ਵੀ ਜਾਰੀ ਹੈ।
ਸਰ, ਟੈਰਰਿਸਟ ਰਿੰਦਾ ਦੇ ਨਾਲ ਵੀ ਕੋਈ ਕਨੈਕਸ਼ਨ ਸਾਹਮਣੇ ਆ ਰਿਹਾ ਸਰ?
ਇਹਦਾ ਜਿਹੜਾ ਕਨੈਕਸ਼ਨ ਹੈ, ਇੱਕ ਹੈਪੀ ਪਾਸੀਆ ਨਾਮ ਦਾ ਬੰਦਾ ਹੈਗਾ ਜਿਹੜਾ ਕਿ ਬਾਹਰ ਬੈਠਾ ਹੈ, ਜਿਹੜਾ ਕਿ ਮੋਡਿਊਲ ਆਪਰੇਟ ਕਰ ਰਿਹਾ ਸੀਗਾ। ਇਹ ਸਾਰੇ ਉਹਦੇ ਐਸੋਸੀਏਟਸ ਨੇ ਤੇ ਉਹਦੇ ਸਾਥੀ ਨੇ।
ਠੀਕ ਹੈ। ਤੇ ਸਰ, ਹੁਣ ਤੱਕ ਦੀ ਜਾਣਕਾਰੀ ਕਿ ਕ੍ਰਾਸ ਬਾਰਡਰ ਜਿਹੜੇ ਆਰਮਸ ਐਂਡ the supply ਵਗੈਰਾ ਜਾਂ ਤਸਕਰੀ ਵਗੈਰਾ ਵੀ ਇਹਦੇ 'ਚ ਵੀ ਸ਼ਾਮਿਲ ਰਹੇ ਨੇ?
ਜੀ ਬਿਲਕੁਲ, ਇਹ ਜਿਹੜਾ ਸ਼ਰਨਪ੍ਰੀਤ ਏਲੀਅਸ ਸਨੀ ਹੈ, ਜਿਹੜਾ ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਕਿ ਜਦੋਂ ਅਕਤੂਬਰ ਦੇ ਵਿੱਚ ਇਹ ਮੋਡਿਊਲ ਬਸਟ ਹੋਇਆ ਸੀਗਾ ਤਾਂ ਉਹਦੇ ਵਿੱਚ ਇੱਕ ਅਮਰਜੀਤ ਨਾਮ ਦਾ ਵਿਅਕਤੀ ਸੀਗਾ, ਜਿਹੜਾ ਕਿ ਅਸੀਂ ਉਦੋਂ ਅਰੈਸਟ ਕੀਤਾ ਸੀਗਾ, ਜਿਹੜਾ ਕਿ ਕ੍ਰਾਸ ਬਾਰਡਰ ਉੱਥੋਂ ਵੈਪਨ ਜਿਹੜੀ ਤਸਕਰੀ ਦੇ ਵਿੱਚ, ਡਰੋਨ ਦੇ ਥਰੂ ਜਿਹੜੀ ਤਸਕਰੀ ਹੁੰਦੀ ਸੀ, ਉਹਦੇ ਵਿੱਚ ਇਨਵੋਲਵ ਸੀਗਾ। ਇਹ ਉਹਦਾ ਸਾਥੀ ਸੀਗਾ ਤੇ ਇਹ ਤੇ ਅਮਰਜੀਤ ਇਕੱਠੇ ਜਾ ਕੇ ਉੱਥੇ ਬਾਰਡਰ ਦੇ ਉੱਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਉਂਦੇ ਸੀ।
ਸਰ, ਇਹ ਇਕੱਲਾ ਹੀ ਸੀ ਅੱਜ, ਕੋਈ ਨਾਲ ਹੋਰ ਵੀ ਸੀਗਾ ਜੀ?
ਅੱਜ ਇਹ ਇਕੱਲਾ ਹੀ ਸੀਗਾ। ਅੱਜ ਇਹ ਕਿਉਂਕਿ ਦੋ ਬੰਦੇ ਸਾਡੇ ਟੋਟਲ ਜਿਹੜੇ ਵਾਂਟਡ ਸੀਗੇ, ਉਹਨਾਂ ਚੋਂ ਦੋ ਕੱਲ ਅਸੀਂ ਗ੍ਰਿਫਤਾਰ ਕਰ ਲਏ ਸੀਗੇ ਤੇ ਅੱਜ ਇਹ ਇਕੱਲਾ ਹੀ ਇੱਥੇ ਸਾਨੂੰ ਮਿਲਿਆ ਸੀਗਾ, ਜਿਹਦਾ ਕਿ ਇਮੀਡੀਏਟਲੀ ਅਰੈਸਟ ਕੀਤਾ।
ਸਰ, ਕੋਈ ਇਨਵੋਲਵਮੈਂਟ, ਲੋਕਲ ਇਨਵੋਲਵਮੈਂਟ ਵੀ ਸਾਹਮਣੇ ਆ ਰਹੀ ਹੈ, ਜਿਹੜੇ ਬਲੌਂਗੀ ਕਿੱਥੇ ਰਹਿ ਰਿਹਾ ਸੀਗਾ ਇਹ?
ਨਹੀਂ, ਇਹ ਤਾਂ ਜੀ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣੇ ਕੁਝ ਸਮਾਂ ਪਹਿਲਾਂ ਹੀ ਹੋਇਆ ਹੈ। ਡਿਊਰਿੰਗ ਹੁਣ ਪੁੱਛਗਿੱਛ, ਇਨਵੈਸਟੀਗੇਸ਼ਨ, ਸਾਰੀ ਚੀਜ਼ ਅਸੀਂ ਵੈਰੀਫਾਈ ਕਰਾਂਗੇ।
ਹੋਰ ਸਰ ਕਿੰਨੇ ਕੁ ਪਰਚੇ ਦਰਜ ਨੇ ਜੀ?
सर, कितनी गोलियां चली हैं टोटल? कितनी गोलियां चली, कितनी हुई है?
ਇਹ ਹਜੇ ਇਮੀਡੀਏਟ ਹੀ ਹੋਇਆ ਜੀ। ਮੈਂ ਤੁਹਾਨੂੰ ਡਿਟੇਲਸ ਪਤਾ ਕਰਕੇ ਸਬਸੀਕੁਐਂਟਲੀ ਅਸੀਂ ਤੁਹਾਨੂੰ ਸਾਰੀ ਡਿਟੇਲ ਦੱਸ ਦਾਂਗੇ।
ਠੀਕ ਹੈ ਸਰ, ਠੀਕ ਹੈ।
सर, एफआईआर हो गई है, सेक्शन क्या सेक्शंस लगे हैं इसमें?
ਜਿਹੜੀ ਅੱਜ ਦੀ FIR ਹੈ ਤਾਂ ਜਸਟ ਇਨਸੀਡੈਂਟ ਹੋਇਆ ਹੀ ਹੈ ਹੁਣੇ ਇਹ। ਅਸੀਂ ਸਟੇਟਮੈਂਟਸ ਵਗੈਰਾ ਲੈ ਕੇ ਇਮੀਡੀਏਟਲੀ FIR ਜਿਹੜੀ ਹੈਗੀ ਆ ਉਹ ਦਰਜ ਕਰਾਂਗੇ ਤੇ ਜਿਹੜੀ ਪੁਰਾਣੀ FIR ਜਿਹੜੀ ਹੈਗੀ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਤਹਿਤ ਦਰਜ ਹੈ। ਤੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜਾ ਇਹ ਜੋ ਸਾਨੂੰ ਬਟਾਲਾ ਪੁਲਿਸ ਨੇ ਦੱਸਿਆ, ਇਹ ਸ਼ਰਨਪ੍ਰੀਤ ਏਲੀਅਸ ਸਨੀ ਜਿਹੜਾ ਹੈਗਾ, ਇਹ 1 ਜਨਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀ ਬਟਾਲਾ ਦੇ ਵਿੱਚ, ਮਰਡਰ ਹੋਇਆ ਸੀ, ਉਹਦੇ ਵਿੱਚ ਵਾਂਟਡ ਸੀਗਾ। ਤਾਂ ਹੀ ਇਹ ਜੁਆਇੰਟ ਆਪਰੇਸ਼ਨ ਸਾਡਾ ਦੋਨੇ ਪੁਲਿਸ ਫੋਰਸਸ ਦਾ ਸੀਗਾ। ਤੇ ਉਸ ਦੇ ਨਾਲ ਨਾਲ ਜਿਹੜਾ ਇਹ ਕਰਨ ਗੁੱਜਰਪੁਰੀਆ ਹੈ, ਇਹ ਵੀ ਬਟਾਲਾ ਦੇ ਵਿੱਚ ਹੀ ਇੱਕ 17 ਨੰਬਰ FIR, 17/23, ਕਿਲਾ ਲਾਲਪੁਰ ਪੁਲਿਸ ਸਟੇਸ਼ਨ ਜਿਹੜਾ ਹੈਗਾ ਉੱਥੇ ਬਟਾਲਾ ਦੇ ਵਿੱਚ, ਉਹਦੇ ਵਿੱਚ ਵੀ ਉਹ ਵੀ ਮਰਡਰ ਕੇਸ ਸੀਗਾ, ਉਹਦੇ ਵਿੱਚ ਵਾਂਟਡ ਸੀਗਾ।
17/23।
ਠੀਕ ਹੈ, ਠੀਕ ਹੈ, ਠੀਕ ਹੈ।